ਲੋਕ ਸਭਾ ਚੋਣਾਂ ਦਾ ਪ੍ਰਚਾਰ ਦਿਨੋਂ ਦਿਨ ਤੇਜ਼ ਹੁੰਦਾ ਜਾ ਰਿਹਾ ਵਾ। ਜਿਵੇਂ ਜਿਵੇਂ ਤਰੀਕ ਨੇੜੇ ਆ ਰਹੀ ਆ, ਉਵੇਂ ਉਵੇਂ ਪ੍ਰਚਾਰ ਤੇਜ਼ ਹੁੰਦਾ ਜਾ ਰਿਹਾ ਵਾ। ਉਹ ਇਸੇ ਦੇ ਤਰ੍ਹਾਂ ਅੱਜ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਦੇ ਹਲਕਾ ਫਤਿਹਗੜ੍ਹ ਸਾਹਿਬ ਦੇ ਜੋ ਉਮੀਦਵਾਰ ਨੇ ਆਮ ਆਦਮੀ ਪਾਰਟੀ ਤੋਂ ਗੁਰਪ੍ਰੀਤ ਸਿੰਘ ਜੀਪੀ, ਉਹਨਾਂ ਦੇ ਹੱਕ ਦੇ ਵਿੱਚ ਅੱਜ CM Bhagwant Mann ਜੋ ਸਮਰਾਲਾ ਦੇ ਵਿੱਚ ਆ ਰਹੇ ਨੇ। ਸਮਰਾਲਾ ਜਿਹੜਾ ਸਿਵਲ ਹਸਪੀਟਲ ਉਹਦੇ ਸਾਹਮਣੇ ਇੱਕ ਬੀਹੀ ਆ, ਉੱਥੋਂ ਸਟਾਰਟਿੰਗ ਕਰਨਗੇ। ਜਿਹੜਾ ਰੋਡ ਸ਼ੋਅ ਆ, ਉਸ ਤੋਂ ਸਟਾਰਟਿੰਗ ਕਰਦੇ ਹੋਏ ਮੁਹੱਲਿਆਂ ਦੇ ਵਿੱਚ ਹੀ ਹੁੰਦੇ ਹੋਏ ਪੁਰਾਣੀ ਸਬਜ਼ੀ ਮੰਡੀ ਦੇ ਵਿੱਚ ਜਾ ਕੇ ਲੋਕਾਂ ਨੂੰ ਸੰਬੋਧਨ ਕਰਨਗੇ, ਅਪੀਲ ਕਰਨਗੇ। ਉੱਥੇ ਜਾ ਕੇ ਜੋ ਗੱਲਬਾਤ ਆ ਲੋਕਾਂ ਨਾਲ ਕਰਨੀ ਆ CM Bhagwant Mann ਜੀ ਨੇ। ਪਹਿਲੀ ਵਾਰੀ ਹੋ ਰਿਹਾ ਵਾ ਕਿ CM ਇੱਕ ਮੁਹੱਲਿਆਂ ਦੇ ਵਿੱਚ ਅਪੀਲ ਕਰਨ ਜਾ ਰਹੇ ਨੇ। ਜ਼ਿਆਦਾਤਰ ਅਸੀਂ ਰੋਡ ਸ਼ੋਅ ਦੇਖੇ ਨੇ ਕਿ ਜਿਹੜੇ ਮੇਨ ਰੋਡ ਹੁੰਦੇ ਨੇ ਉਹਨਾਂ ਉੱਤੇ ਕੱਢੇ ਜਾਂਦੇ ਨੇ, ਪਰ ਇਹ ਪਹਿਲੇ CM ਨੇ ਜਿਹੜੇ ਮੁਹੱਲਿਆਂ ਦੇ ਵਿੱਚ ਜਾ ਕੇ ਲੋਕਾਂ ਨੂੰ ਅਪੀਲ ਕਰ ਰਹੇ ਨੇ ਵੋਟਾਂ ਲਈ। ਇਹਨਾਂ ਵੱਲੋਂ ਜਿਹੜੇ ਇੱਥੇ ਉਮੀਦਵਾਰ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਹੜੇ ਲੋਕ ਉਹਨਾਂ ਦੀ ਸਪੋਰਟ ਦੇ ਵਿੱਚ ਆਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕੀ ਕਹਿਣਾ ਉਹਨਾਂ ਦਾ।
ਜੀ ਪੀ
ਦੇਖੋ ਜੀ, ਅੱਜ ਰੋਡ ਸ਼ੋਅ ਆ ਤੇ ਮਾਨ ਸਾਹਿਬ ਅਪੀਲ ਕਰਨ ਵਾਸਤੇ ਆ ਰਹੇ ਨੇ ਇੱਥੇ ਸਾਡਾ ਜਿਹੜਾ ਕੈਂਡੀਡੇਟ ਉਹਦੇ ਵਾਸਤੇ, ਤੇ ਮੈਂ ਧੰਨਵਾਦ ਕਰਦਾ ਹਲਕੇ ਦੇ ਲੋਕਾਂ ਦਾ ਜੋ ਇੰਨੇ ਮਤਲਬ ਤੁਹਾਨੂੰ ਪਤਾ ਹੀ ਹੈ ਵੀ ਵੱਡਾ ਹੁਲਾਰਾ ਦੇ ਰਹੇ ਨੇ ਇਸ ਰੋਡ ਸ਼ੋਅ ਵਾਸਤੇ, ਸਾਰੇ ਘਰਾਂ ਚੋਂ ਜਿਵੇਂ ਨਿਕਲ ਕੇ ਆ ਰਹੇ ਨੇ ਤੇ ਬੜਾ ਵਧੀਆ ਲੱਗ ਰਿਹਾ।
ਮੁਹੱਲਿਆਂ 'ਚ ਜਾਣਾ ਕਿਸ ਤਰ੍ਹਾਂ ਲੱਗ ਰਿਹਾ? ਮੁਹੱਲਿਆਂ ਦੇ ਵਿੱਚ ਜਾ ਰਹੇ ਹੋ?
ਦੇਖੋ, ਮੇਨ ਤਾਂ ਇਹ ਆ ਵੀ ਸਾਰੇ ਮੇਨ ਰੋਡ ਇੱਥੋਂ ਕੱਢ ਕੇ ਜੋ ਵੀ ਆ ਮਹੱਲੇ ਇਹਨਾਂ ਨੇ ਸਾਨੂੰ ਜਿਤਾਇਆ ਤੇ ਉੱਥੇ ਹੀ ਉਹੀ ਆਵਾਜ਼ ਮਾਨ ਸਾਹਿਬ ਅੱਜ ਇੱਕ ਉਹਨਾਂ ਨੂੰ ਬੇਨਤੀ ਕਰਨ ਜਾ ਰਹੇ ਸਾਰੇ ਰਲ ਕੇ ਵੀ ਜਿਵੇਂ ਪਹਿਲਾਂ ਜਿਤਾਇਆ ਵੀ ਉਸ ਹਿਸਾਬ ਨਾਲ ਕੰਮਾਂ ਦੇ ਆਧਾਰ ਤੇ ਹੈ ਨਾ ਵੋਟ ਮੰਗਣ ਵਾਸਤੇ ਸੀ।
ਸਮਰਾਲਾ 'ਚ ਪਹਿਲੀ ਵਾਰ ਹੋ ਰਿਹਾ ਕਿ CM ਹੋ ਕੇ ਉਹ ਮੁਹੱਲਿਆਂ ਦੇ ਵਿੱਚ ਜਾ ਰਹੇ ਨੇ ਤੇ ਮੁਹੱਲੇ ਵਾਲਿਆਂ ਦਾ ਵੀ ਬੜਾ ਉਤਸ਼ਾਹ ਉਹਨਾਂ ਨੂੰ ਮਿਲਣ ਵਾਸਤੇ।
ਨਹੀਂ, CM ਅਸੀਂ ਤਾਂ ਮਹੱਲੇ 'ਚ ਆਮ ਹੀ ਜਾਂਦੇ ਰਹੇ। ਕੇਜਰੀਵਾਲ ਸਾਹਿਬ ਤੁਹਾਨੂੰ ਪਤਾ, ਅਸੀਂ ਤਾਂ ਤੁਹਾਨੂੰ ਪਤਾ ਹੀ ਹੈ ਇਸ ਦੇਸ਼ ਦਾ ਜਿਹੜਾ ਗ੍ਰਹਿ ਮੰਤਰੀ ਆ ਉਹ ਮਹੱਲੇ 'ਚ ਵਾਰਤਾ ਸੀਗਾ ਵੋਟਾਂ ਮੰਗਣ ਵਾਸਤੇ ਇਕੱਲੇ ਘਰ ਘਰ। ਇਹ ਤਾਂ ਫਿਰ ਮਹੱਲੇ ਦੇ ਵਿੱਚ ਇੱਕ ਲੰਘ ਕੇ ਇੱਕ ਰੋਡ ਸ਼ੋਅ ਕਰ ਰਹੇ ਆ।
ਮਾਛੀਵਾੜਾ ਸਾਹਿਬ ਤੋਂ ਕਿੰਨੇ ਮੁੰਡੇ ਆ ਰਹੇ ਨੇ?
ਸਾਰੇ ਪਾਸੇ ਦੀ ਫੋਮ ਹੁੰਦਾ ਕੇ ਤੁਸੀਂ ਦੇਖੋ ਸਹੀ, ਜੋ ਹਜ਼ਾਰਾਂ ਦਾ ਇਕੱਠ ਜਿਹੜਾ ਆਪਣੇ ਆਪ ਮੁਹਾਰੇ ਆ ਰਿਹਾ, ਤੁਸੀਂ ਇੱਕ ਵਾਰ ਡਰੋਨ ਸ਼ੋਟ ਲੈ ਕੇ ਦੇਖੋ ਵੀ ਮਤਲਬ ਆਪਣੇ ਆਪ ਨੂੰ ਬੜਾ ਆਨੰਦ ਆ ਰਿਹਾ। ਕੰਮ ਕਰਨ ਤੋਂ ਬਾਅਦ ਖੁਸ਼ੀ ਬੜੀ ਮਹਿਸੂਸ ਕਰ ਰਿਹਾ ਮੈਂ।
ਕੀ ਲੱਗਦਾ ਅੱਜ ਕੋਈ ਨਵੀਂ ਜੁਆਇਨਿੰਗ ਵੀ ਹੋਣਗੀਆਂ?
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈਗੀ। ਅਸਲ ਦੇ ਵਿੱਚ ਤਾਂ ਅੱਜ ਸਿਰਫ ਰੋਡ ਸ਼ੋਅ ਹੀ ਆ ਤੇ
ਇਹ ਜਿਹੜਾ ਰੋਡ ਸ਼ੋਅ ਕਿੱਥੋਂ ਤੋਂ ਲੈ ਕੇ ਕਿੱਥੇ ਤੱਕ ਦਾ ਪਲਾਨ ਕੀਤਾ ਗਿਆ?
ਇਹ ਸਿਰਫ 500 ਮੀਟਰ ਦੀ ਹੈਗੀ ਆ। ਉਹ ਤੋਂ ਬਾਅਦ ਮਾਨ ਸਾਹਿਬ ਸਪੀਚ ਕਰਨਗੇ, ਲੋਕਾਂ ਨੂੰ ਬੇਨਤੀ ਕਰਨਗੇ ਵੀ ਕੰਮਾਂ ਦੇ ਆਧਾਰ ਤੇ ਸਾਨੂੰ ਵੋਟ ਪਾਓ।
ਤੁਸੀਂ ਕੁਝ ਸੋਚਿਆ ਵੀ ਸਮਰਾਲੇ ਦੀ ਕੋਈ ਮੰਗ ਰੱਖਣੀ ਇਸ ਤੱਕ?
ਨਹੀਂ, ਉਹ ਤਾਂ ਬਾਅਦ ਦੀ ਗੱਲ, ਦੇਖੋ ਜੀ, ਬਹੁਤ ਕੁਛ ਹੋ ਗਿਆ, ਪਤਾ ਹੀ ਆ, ਬਗੈਰ ਮੰਗੇ ਤੋਂ ਹੀ ਮਿਲ ਰਿਹਾ ਸਭ ਕੁਛ ਹੈ ਨਾ। ਇਹੋ ਜਿਹੀ ਗੱਲ ਨਹੀਂ, ਸਭ ਕੁਛ ਵਧੀਆ ਜਦੋਂ ਜਾਈਦਾ, ਵੋਟ ਮੰਗੀ ਦੀ ਆ, ਤਾਂ ਕੰਮ ਕਰਾਉਂਦੇ ਕਰਾਉਂਦੇ ਮਤਲਬ ਥੱਕ ਜਾਈਦਾ ਵੀ ਇੰਨੇ ਕੰਮ ਤੋਂ ਉੱਪਰ ਲੱਗੇ।
ਅੱਜ ਦੇ ਮੌਕੇ ਕਿਆ ਦੇਖਣ ਨੂੰ ਮਿਲ ਰਿਹਾ, ਕਿਸ ਤਰ੍ਹਾਂ ਦਾ ਲੱਗਦਾ?
ਦੇਖੋ, ਪਰਿਵਾਰ ਜੁੜਿਆ, ਤੁਸੀਂ ਪਿਛਲੇ ਹਫ਼ਤੇ ਦੀ ਦੇਖ ਲਓ ਕਿੰਨੀਆਂ ਜੁਆਇਨਿੰਗਾਂ ਨਵੀਆਂ ਹੋਈਆਂ ਨੇ। ਡੇਲੀ ਮਤਲਬ ਦੂਜੀਆਂ ਪਾਰਟੀਆਂ ਦੇ ਲੋਕ ਆ ਰਹੇ ਨੇ, ਬੜੇ ਉਤਸ਼ਾਹ ਉਹਨਾਂ ਦਾ, ਕਿਉਂਕਿ ਕਾਰਨ ਇਹ ਆ ਵੀ ਜੋ ਪਿਛਲੀ ਵਾਰ ਸਾਨੂੰ ਵੋਟ ਪਾਉਣ ਤੋਂ ਰਹਿ ਗਏ ਸੀਗੇ, ਜਦੋਂ ਜਿਹੜੇ ਸਹੂਲਤਾਂ ਨੇ ਇਸ ਟਾਈਮ ਉਹ ਹਰ ਪਰਿਵਾਰ ਨੂੰ, ਚਾਹੇ ਉਹ ਅਕਾਲੀ ਹੈ ਚਾਹੇ ਕਾਂਗਰਸੀ ਆ, ਹਰ ਇੱਕ ਨੂੰ ਮਿਲ ਰਹੀ ਆ, ਤੇ ਉਸ ਤੋਂ ਬਾਅਦ ਅੱਜ ਉਹ ਪ੍ਰਭਾਵਿਤ ਹੋ ਕੇ ਸਾਡੀ ਪਾਰਟੀ ਦਾ ਹਿੱਸਾ ਬਣ ਰਹੇ ਨੇ।
ਕਿਸੇ ਵੀ ਦੇਸ਼ ਦੀ ਰਾਜਨੀਤੀ ਨੂੰ ਗੁਰੂ ਸਾਹਿਬ ਬੜਾ ਯੋਗਦਾਨ ਹੁੰਦਾ ਜੀ, ਉਹਦਾ ਬੜਾ ਉਤਸ਼ਾਹ ਦੇਖਿਆ ਜਾ ਰਿਹਾ।
ਦੇਖੋ ਜੀ, ਉਹੀ ਹੈ ਨਾ ਵੀ ਜਦੋਂ ਯੂਥ ਤੁਹਾਡੇ ਨਾਲ ਜੁੜ ਜਾਵੇ, ਤੁਹਾਨੂੰ ਪਤਾ ਪਿਛਲੀ ਵਾਰ ਵੀ ਯੂਥ ਸਾਡੇ ਨਾਲ ਬੜੇ ਉਤਸ਼ਾਹ ਨਾਲ ਜੁੜਿਆ ਸੀ, ਹੁਣ ਵੀ ਇਸ ਟਾਈਮ ਵੀ ਆ। ਤੇ ਮੈਂ ਤਾਂ ਇਹੀ ਚਾਹੂੰਗਾ ਵੀ ਮੇਰਾ ਜੋ ਰਿਕਾਰਡ ਆ ਜਿਹੜਾ ਬਹੁਤ ਵੱਡਾ, ਉਹ ਜੀਪੀ ਸਾਹਿਬ ਤੋੜਨ ਮੇਰਾ।
ਕਿੰਨੀ ਕੁ ਲੀਡ ਨਾਲ ਜਿੱਤ ਹਾਸਲ ਕਰ?
ਮੈਂ ਉਹੀ ਦੱਸਦਾ ਵੀ ਜੋ ਵੱਡਾ ਰਿਕਾਰਡ ਆ, ਤੁਹਾਨੂੰ ਪਹਿਲਾ ਰਿਕਾਰਡ ਸੀ ਜਿਹੜਾ ਲਗਭਗ 14,000 14,500 ਵੋਟ ਦਾ, ਜਿਹੜਾ ਮੇਰੇ ਵਾਲਾ ਉਹ 31,000 ਵੋਟ ਦਾ ਬਣ ਗਿਆ, ਬਹੁਤ ਵੱਡਾ। ਪਰ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਮੇਰਾ ਇਸ ਰਿਕਾਰਡ ਨੂੰ ਵੀ ਜੀਪੀ ਸਾਹਿਬ ਤੋੜ ਇਸ ਇਲੈਕਸ਼ਨ।
ਮਾਛੀਵਾੜਾ ਸਾਹਿਬ। ਮੁੱਖ ਮੰਤਰੀ ਸਾਹਿਬ ਆ ਰਹੇ ਨੇ, ਤੁਹਾਨੂੰ ਪਤਾ ਹੀ ਆ। ਤੇ ਤੁਸੀਂ ਜਿਹੜਾ ਠਾਠਾਂ ਮਾਰਦਾ ਇਕੱਠ ਆ, ਸਿਰਫ ਇੱਕ ਦਿਨ ਦਾ ਸਾਨੂੰ ਟਾਈਮ ਮਿਲਿਆ ਸੀ। ਇੱਕ ਦਿਨ ਦੇ ਵਿੱਚ ਜਿਹੜਾ ਇਹ ਲੋਕ ਆਪ ਮੁਹਾਰੇ ਜਿਹੜੇ ਜੁੜੇ ਨੇ, ਇਲਾਕੇ ਦੇ ਲੋਕ ਨੇ, ਉਹ ਜਿਹੜੇ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਕੰਮ ਨੇ, ਚਾਹੇ ਉਹ ਬਿਜਲੀ ਦੀ ਗੱਲ ਆ, ਜਿਹੜੇ ਕਿਸਾਨਾਂ ਨੂੰ ਵਾਧੂ 24 ਘੰਟੇ ਬਿਜਲੀ ਆ, ਜਾਂ ਹੋਰ ਵੀ ਜਿਹੜੇ ਲੋਕ ਪੱਖੀ ਕੰਮ ਨੇ, ਜਾਂ ਐਮਐਲਏ ਸਾਹਿਬ ਦੇ ਜਿਹੜੇ ਕੀਤੇ ਹੋਏ ਕੰਮ ਨੇ। ਤੁਹਾਨੂੰ ਪਤਾ ਵੀ ਜਿਵੇਂ ਸੜਕਾਂ ਦਾ ਬੜਾ ਬੁਰਾ ਹਾਲ ਸੀ ਉਦੋਂ 2022 ਦੀ ਇਲੈਕਸ਼ਨ ਤੋਂ ਪਹਿਲਾਂ, ਤੇ ਜਿਹੜੇ ਉਹਨਾਂ ਨੇ ਆਪਣੇ ਸੜਕਾਂ ਦਾ ਕੋਹੜ ਕੱਢਿਆ ਐਮਐਲਏ ਸਾਹਿਬ ਨੇ, ਉਹਦਾ ਇਹ ਕਰਕੇ ਜਿਹੜਾ ਸਾਰਾ ਇਕੱਠ ਆ ਉਹਨਾਂ ਦੇ ਇਹ ਕੰਮਾਂ ਦੇ ਉੱਤੇ ਮੋਹਰ ਲਾ ਰਿਹਾ ਲੋਕਾਂ ਦਾ, ਜਿਹੜਾ ਆਪ ਮੁਹਾਰੇ ਇਕੱਠ ਹੋਇਆ, ਠਾਠਾਂ ਮਾਰਦਾ ਇਕੱਠ ਸਮਰਾਲੇ ਸ਼ਹਿਰ ਦੇ ਵਿੱਚ ਹੋਇਆ। ਇਹੀ ਤਾਂ ਜੀ ਬਦਲਾਅ ਆ, ਇਹੀ ਬਦਲਾਅ ਆ। ਸੀਐਮ ਸਾਹਿਬ ਨੂੰ ਅਸੀਂ ਜਿਹੜਾ ਰੂਟ ਦਿੰਦੇ ਸੀ, ਉਹ ਕਹਿੰਦੇ ਸੀ ਵੀ ਅਸੀਂ ਆਪਾਂ ਮੇਨ ਰੋਡ ਦੇ ਉੱਤੋਂ, ਪਰ ਉਹਨਾਂ ਨੇ ਕਹਿੰਦੇ ਨਹੀਂ, ਸਾਨੂੰ ਜਿਹੜਾ ਆਪਣੇ ਜਿਹੜੇ ਮੁਹੱਲਿਆਂ ਦੇ ਵਿੱਚ, ਗਲੀਆਂ ਦੇ ਵਿੱਚ ਜਿੱਥੇ ਆਮ ਲੋਕ ਰਹਿੰਦੇ ਨੇ, ਵੀ ਮੈਨੂੰ ਉੱਥੇ ਲੈ ਕੇ ਜਾਓ। ਇਹ ਬੜੀ ਮਤਲਬ ਵੱਡੀ ਗੱਲ ਆ ਵੀ ਜਿਹੜਾ ਸੀਐਮ ਸਾਹਿਬ ਲੋਕਾਂ ਦੇ ਵਿੱਚ ਆ ਰਹੇ ਨੇ।
ਕੀ ਨਾਮ ਹੈ ਤੁਹਾਡਾ ਜੀ?
ਤੇਜਿੰਦਰ ਸਿੰਘ ਗਰੇਵਾਲ, ਸ਼ਹਿਰੀ ਪ੍ਰਧਾਨ, ਆਮ ਆਦਮੀ ਪਾਰਟੀ ਸਮਰਾਲਾ।
ਅੱਜ ਭਗਵੰਤ ਸਿੰਘ ਮਾਨ ਰੋਡ ਸ਼ੋਅ ਸੀ, ਕਿਵੇਂ ਦਾ ਮਾਹੌਲ ਰਿਹਾ?
ਅੱਜ ਪਹਿਲਾਂ ਅਸੀਂ ਮਾਨ ਸਾਹਿਬ ਦਾ ਜੀ ਆਇਆਂ ਕਹਿੰਦੇ ਹਾਂ, ਜੋ ਉਹਨਾਂ ਨੇ ਸ਼ਹਿਰ ਸਮਰਾਲਾ 'ਚ ਆ ਕੇ ਸਾਡਾ ਮਾਣ ਰੱਖਿਆ। ਅਤੇ ਅੱਜ ਦਾ ਜੋ ਇਹ ਰੋਡ ਸ਼ੋਅ ਸੀ, ਬਹੁਤ ਹੀ ਭਰਵਾਂ ਰਿਹਾ। ਤਕਰੀਬਨ 10,000 ਦੇ ਤਕਰੀਬਨ ਆਪਣੀ ਹੋਊਗੀ ਗਿਣਤੀ, ਜੋ ਉਹਨਾਂ ਦੇ ਸਮਰਥਕ ਇੱਥੇ ਪਹੁੰਚੇ ਨੇ, ਉਹਨਾਂ ਦੇ ਫੈਨ ਕਹਿ ਲਈਏ, ਉਹਨਾਂ ਦੇ ਵਰਕਰ ਕਹਿ ਲਈਏ, ਜੋ ਕਿ ਉਹਨਾਂ ਨੂੰ ਦੇਖਣ ਲਈ। ਅਤੇ ਸਭ ਤੋਂ ਇਸ ਰੋਡ ਸ਼ੋਅ ਦੀ ਖਾਸੀਅਤ ਇਹ ਸੀ ਵੀ ਮਾਨ ਸਾਹਿਬ ਨੇ ਰੋਡ ਨੂੰ ਰੋਡ ਦੇ ਉੱਪਰ ਜੀ ਕਰਨ ਦੀ ਜਗ੍ਹਾ 'ਤੇ ਮੁਹੱਲੇ ਵਿੱਚ ਹੀ ਕੀਤਾ, ਕਿਉਂਕਿ ਅਸੀਂ ਰੋਡ ਦੇ ਉੱਪਰ ਬੈਠੇ ਤਾਂ ਮਾਨ ਸਾਹਿਬ ਨੂੰ ਦੇਖਦੇ ਰਹਿੰਦੇ ਹਾਂ, ਆਮ ਬਾਜ਼ਾਰ ਵਾਲੇ ਸਾਰੇ ਦੇਖ ਲੈਂਦੇ ਨੇ, ਪਰ ਜੋ ਸਾਡੀਆਂ ਮਾਵਾਂ ਨੇ, ਭੈਣਾਂ ਨੇ ਜਾਂ ਬੱਚੇ ਨੇ ਸਾਡੇ, ਉਹ ਘਰਾਂ 'ਚ ਕੈਦ ਰਹਿੰਦੇ ਨੇ, ਉਹ ਨਹੀਂ ਦੇਖ ਪਾਉਂਦੇ। ਸੋ ਇਹ ਮਾਨ ਸਾਹਿਬ ਦਾ ਸਪੈਸ਼ਲ ਕਹਿ ਕੇ ਆਪਣਾ ਜੋ ਰੋਡ ਸ਼ੋਅ ਸੀ ਮੁਹੱਲੇ ਦੇ ਵਿੱਚ ਹੀ ਕਰਵਾਇਆ, ਤਾਂ ਕਿ ਉਹ ਉਹਨਾਂ ਨੂੰ ਉੱਥੇ ਮਿਲ ਸਕਣ, ਉਹਨਾਂ ਨੂੰ ਆਪਣਾ ਦੇਖ ਕੇ ਉਹ ਵੀ ਆਪਣਾ ਮਨ ਦੀਆਂ ਗੱਲਾਂ ਮਾਨ ਸਾਹਿਬ ਨਾਲ ਕਰ ਸਕਣ।
ਤੁਹਾਨੂੰ ਕੀ ਲੱਗਦਾ ਹੁਣ ਗੁਰਪ੍ਰੀਤ ਸਿੰਘ ਜੀਪੀ ਦੇ ਹੱਕ ਵਿੱਚ ਚੋਣ ਕਿਹਦੇ ਨਾਲ ਲੀਡ ਕਿੰਨੀ?
ਦੇਖੋ, ਮਾਨ ਸਾਹਿਬ ਨਾਲ ਜੋ ਲੀਡ ਆ ਉਹਦਾ ਆਟੋਮੈਟਿਕ ਆ। ਜੋ ਮਾਨ ਸਾਹਿਬ ਨੇ ਕੰਮ ਕੀਤੇ ਨੇ ਪੰਜਾਬ ਲਈ, ਕਹਿ ਲਈਏ ਬਿਜਲੀ ਦਾ ਬਿੱਲ ਕਹਿ ਲਈਏ, ਪਾਣੀਆਂ ਦੀ ਰਖਵਾਲੀ ਲਈ ਕਹਿ ਲਈਏ, ਪਹਿਲੀ ਵਾਰ ਜੋ ਮੁੱਖ ਮੰਤਰੀ ਸੋਚਦਾ ਪਾਣੀ ਬਾਰੇ ਜਾਂ ਨੌਕਰੀਆਂ ਬਾਰੇ ਕਹਿ ਲਈਏ, ਆਮ ਤਰ੍ਹਾਂ ਦੇ ਲੋਕਾਂ ਨੂੰ ਨੌਕਰੀਆਂ ਮਿਲੀਆਂ, ਉਸ ਨਾਲ ਬਹੁਤ ਜ਼ਿਆਦਾ ਲੋਕਾਂ ਦਾ ਉਤਸ਼ਾਹ ਵਾ। ਅਤੇ ਮਾਨ ਸਾਹਿਬ ਦੇ ਆਉਣ ਦੇ ਨਾਲ ਜੀਪੀ ਸਾਹਿਬ ਦੀ ਜਿੱਤ ਤਾਂ ਪਹਿਲਾਂ ਹੀ 100% ਯਕੀਨੀ ਸੀ। ਇਹ ਹੁਣ ਇਹ ਦੇਖਣਾ ਵੀ ਲੀਡ ਕਿੰਨੀ ਵੱਧ ਗਈ ਆ। ਮਾਨ ਸਾਹਿਬ ਦੇ ਆਉਣ ਨਾਲ ਹੋਰ ਲੀਡ ਉਹਨਾਂ ਨੂੰ ਕਿੰਨੀ ਵੱਧ ਮਿਲੂਗੀ, ਇਹ ਦੇਖਣ ਵਾਲੀ ਗੱਲ ਹੋਊਗੀ। ਕਿਉਂ ਅਮਰ ਸਿੰਘ ਨੂੰ ਲੋਕੀ ਜਾਣਦੇ ਵੀ ਨਹੀਂ ਗੇ, ਨਾ ਉਹ ਇੱਥੇ ਆਏ ਨੇ। ਆਪਣਾ ਲਾ ਕੇ ਚਲੋ ਵੀ 5 ਸਾਲ ਦੇ ਵਿੱਚ ਉਹਨਾਂ ਨੇ ਤਕਰੀਬਨ ਆਪਣੇ 8 ਹਲਕੇ ਦਾ ਮਤਰੇਈ ਕੀਤੇ ਹੋਏ ਸੀ, ਇੱਕ ਹਲਕਾ ਗੋਲਦਿਆ ਸੀ ਇਕੱਲਾ ਰਾਏਕੋਟ ਤੋਂ। ਤਾਂ ਕਰਕੇ ਸਾਨੂੰ ਪੂਰੀ ਉਮੀਦ ਆ ਗੁਰਪ੍ਰੀਤ ਜੀ ਨੂੰ ਬਹੁਤ ਲੋਕ ਵੱਧ ਲੀਡ ਨਾਲ ਜਿਤਾ ਕੇ ਭੇਜਣਗੇ।
ਨਵਜੀਤ ਹਟਾਲ ਜੀ।
ਜੀ,
ਹਾਂ, ਉਹ ਨਹੀਂ ਨਹੀਂ,
ਮਾਹੌਲ ਲੱਗ ਰਿਹਾ ਤੁਹਾਨੂੰ?
ਮਾਹੌਲ ਤੁਸੀਂ ਦੱਸੋ ਜੀ, ਤੁਹਾਡੀਆਂ ਅੱਖਾਂ ਦੱਸਦੀਆਂ ਹੋਣਗੀਆਂ।
ਅਰੇ
ਜਿੱਡਾ ਯੂਥ ਦਾ ਉਤਸ਼ਾਹ, ਜਿੱਡਾ ਲੋਕਾਂ ਦਾ ਉਤਸ਼ਾਹ ਤੇ ਸਰਦਾਰ ਦਿਆਲਪੁਰਾ ਸਾਹਿਬ ਦੇ ਕੀਤੇ ਹੋਏ ਕੰਮਾਂ ਤੇ ਮੋਹਰ ਲਾ ਰਿਹਾ ਤੇ ਲੋਕ ਕਿੰਨਾ ਕੁ ਪਿਆਰ ਹਲਕੇ ਸਮਰਾਲੇ ਦੇ ਲੋਕ ਐਮਐਲਏ ਸਾਹਿਬ ਨੂੰ ਕਰਦੇ ਨੇ, ਉਹ ਸ਼ਰੇਆਮ ਦਿਖਾਈ ਦੇ ਰਿਹਾ।
ਹੈਲੋ ਹੈਲੋ ਹੈਲੋ, ਹੈ ਨਾ
ਤੁਸੀਂ ਵੀ ਯੂਥ ਹੋ, ਯੂਥ ਦਾ ਕਿਸੇ ਵੀ ਦੇਸ਼ ਦੀ ਰਾਜਨੀਤੀ ਨੂੰ ਬਦਲਣ 'ਚ ਬੜਾ ਵੱਡਾ ਹੱਥ ਹੁੰਦਾ। ਕੀ ਲੱਗਦਾ ਉਹਨਾਂ ਦੀ ਰਾਜਨੀਤੀ?
ਯੂਥ ਪਹਿਲਾਂ ਵੀ ਆਮ ਆਦਮੀ ਪਾਰਟੀ ਦੇ ਨਾਲ ਸੀ ਤੇ ਅੱਜ ਉਸ ਤੋਂ ਵੀ ਵੱਧ ਵੱਡੇ ਪੈਮਾਨੇ ਦੇ ਵਿੱਚ ਨਾਲ।
ਇਹ ਮੁਹੱਲਿਆਂ ਦੇ ਵਿੱਚ ਜਾ ਰਹੇ ਆ।
ਦੇਖੋ ਜੀ, ਲੋਕ ਤੁਹਾਨੂੰ ਇਹ ਹੋਇਆ ਹੋਇਆ ਇਕੱਠ, ਕੋਠਿਆਂ ਦੇ ਉੱਤੇ ਚੜ੍ਹੇ ਲੋਕ ਦੱਸਣਗੇ ਵੀ ਸਰਦਾਰ ਭਗਵੰਤ ਸਿੰਘ ਮਾਨ ਦੀ, ਸਰਦਾਰ ਜਗਤਾਰ ਸਿੰਘ ਦਿਆਲਪੁਰਾ ਦੀ ਲੋਕਪ੍ਰਿਅਤਾ ਕੀ ਆ, ਆਮ ਆਦਮੀ ਪਾਰਟੀ ਦੀ ਲੋਕਪ੍ਰਿਅਤਾ ਕੀ ਆ। ਆਉਣ ਵਾਲਾ ਲੰਬਾ ਸਮਾਂ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਰਾਜ ਕਰਨਾ ਤੇ ਇਹਨੂੰ ਦੁਬਾਰਾ ਸੋਨੇ ਦੀ ਚਿੜੀ ਬਿਲਕੁਲ 100 ਨਹੀਂ 1000% ਬਣਾ ਕੇ ਛੱਡਾਂਗੇ।
ਜਿਵੇਂ ਕਿ ਯੂਥ ਔਰ ਪੰਜਾਬ ਦਾ ਜਿਹੜਾ ਯੂਥ ਆ ਬਾਹਰਲਾ ਮੁਲਕਾਂ ਦਾ ਰੂਟ ਕਰ ਰਿਹਾ ਹੈਗਾ, ਕੀ ਲੱਗਦਾ ਵੀ ਆਉਣ ਵਾਲੇ ਟਾਈਮ 'ਚ ਆਪਣੀ ਸਰਕਾਰ ਵੱਲੋਂ ਨੌਕਰੀ ਦਿੱਤੀ ਹੈ?
ਦੇਖੋ, ਜਦੋਂ ਸਰਕਾਰ ਵੱਲੋਂ ਚੰਗੇ ਕੰਮ ਕੀਤੇ ਜਾਣਗੇ, ਯੂਥ ਪੱਖੀ ਕੰਮ ਕੀਤੇ ਜਾਣਗੇ, ਰੁਜ਼ਗਾਰ ਦਿੱਤੇ ਜਾਣਗੇ, 43,000 ਨੌਕਰੀ ਪਹਿਲੀ ਵਾਰ ਰਿਕਾਰਡ ਹੋਇਆ ਪੰਜਾਬ ਦੇ ਇਤਿਹਾਸ 'ਚ, ਪਹਿਲੇ 2 ਸਾਲਾਂ 'ਚ ਕਿਸੇ ਸਰਕਾਰ ਨੇ ਦਿੱਤੀ ਆ। ਯੂਥ ਦਾ ਮੂੰਹ ਉੱਧਰੋਂ ਇੱਧਰ ਨੂੰ ਮੋੜਾਂਗੇ ਜੀ, ਪਰ ਸਮਾਂ ਲੱਗੂਗਾ। 15 ਸਾਲਾਂ ਦਾ ਰੁਝਾਨ 15 ਮਹੀਨਿਆਂ 'ਚ ਨਹੀਂ ਬਦਲਿਆ ਜਾ ਸਕਦਾ। 15 ਸਾਲਾਂ ਦਾ ਰੁਝਾਨ ਬਦਲਣ ਨੂੰ 5-4 ਸਾਲ ਲੱਗਣਗੇ।
ਕੀ ਤੁਸੀਂ ਆਪਣੇ ਵੱਲੋਂ ਕੋਈ ਮੰਗ ਰੱਖਦੇ ਹੋ ਮਾਨ ਸਾਹਿਬ ਕੋਲ?
ਦੇਖੋ, ਸਾਡੀਆਂ ਮੰਗਾਂ ਮਾਨ ਸਾਹਿਬ ਬਿਨਾਂ ਮੰਗੇ ਪੂਰੀਆਂ ਕਰਦੇ ਨੇ। ਜਿਹੜੀਆਂ ਸੜਕਾਂ 10 ਸਾਲ ਹੋ ਗਏ ਧਰਨੇ ਲੱਗੇ ਤੇ ਵੀ ਨਹੀਂ ਸੀ ਬਣੀਆਂ, ਉਹ ਪਹਿਲੇ 2.25 ਸਾਲ 'ਚ ਪੂਰੀਆਂ ਹੋ ਗਈਆਂ। ਮੁਹੱਲਾ ਕਲੀਨਿਕ ਬਣ ਰਹੇ ਨੇ, 1 ਕਰੋੜ ਰੁਪਇਆ ਸ਼ਹੀਦਾਂ ਨੂੰ ਸਨਮਾਨ ਰਾਸ਼ੀ ਦਿੱਤੀ ਜਾ ਰਹੀ ਆ, 600 ਯੂਨਿਟ ਹਰ ਇੱਕ ਵਰਗ ਨੂੰ ਬਿਨਾਂ ਕਿਸੇ ਵਿਤਕਰੇ ਤੋਂ ਬਿਜਲੀ ਦੀ ਮਾਫ ਆ।
ਯਾਰ ਉੱਤੇ ਆਈ ਨਹੀਂ ਹਜੇ ਵੀ,
ਕੰਮ ਬਿਨਾਂ ਮੰਗੇ ਹੀ ਪੰਜਾਬ ਲਈ ਮਾਨ ਸਾਹਿਬ ਨੂੰ ਧਰਤੀ ਤੋਂ ਉੱਠੇ ਹੋਏ ਬੰਦੇ ਨੇ, ਉਹਨਾਂ ਨੂੰ ਸਭ ਪਤਾ ਲੋਕਾਂ ਦੀਆਂ ਦਿੱਕਤਾਂ ਕੀ ਨੇ, ਕੀ ਕੀ ਕੰਮ ਹੋਣੇ ਚਾਹੀਦੇ ਨੇ, ਸੋ ਸਾਰੇ ਹੋ ਰਹੇ।
ਤੇ ਆਈ ਨਹੀਂ ਯਾਰ ਹਜੇ ਵੀ।
ਯੂਥ ਨੂੰ ਕੀ ਕਹਿਣਾ ਚਾਹੁੰਦੇ ਹੋ?
ਯੂਥ ਦਾ ਬਸ ਇਹੀ ਆ ਵੀ ਇੱਕ ਨੇ ਪਿਆਰ ਬਣਾਈ ਰੱਖੇ, ਆਪਾਂ ਰਲ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਯੂਥ ਦੇ ਬਿਨਾਂ ਇਹ ਸੰਭਵ ਨਹੀਂ।
Hello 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 hello, ਯਾਰ ਬਣ ਨਹੀਂ ਰਹੀ ਮਿੰਟ, ਤੂੰ ਆਹ ਫੜ ਇੱਕ ਮਿੰਟ।
ਕਿਸ ਤਰ੍ਹਾਂ ਦੇ ਨਤੀਜੇ ਰਹਿਣਗੇ ਫਤਿਹਗੜ੍ਹ ਸਾਹਿਬ ਦੇ?
ਨਤੀਜੇ ਜੀ ਸ਼ਾਨਦਾਰ ਰਹਿਣਗੇ। 13 ਦੇ ਵਿੱਚੋਂ ਮੈਂ ਪਹਿਲਾਂ ਵੀ ਕਿਹਾ ਸੀ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਜਦੋਂ ਮਾਨ ਸਾਹਿਬ ਆਏ ਸੀ ਵੀ 117 ਚੋਂ ਪਹਿਲੀ ਸੀਟ ਸਮਰਾਲੇ ਦੀ ਜਿੱਤ ਕੇ ਦੇਵਾਂਗੇ, ਉਹੀ ਗੱਲ ਮੈਂ ਅੱਜ ਕਹਿੰਦਾ ਵੀ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੀ ਸੀਟ 13 ਚੋਂ ਪਹਿਲੇ ਨੰਬਰ ਤੇ ਜਿੱਤ ਕੇ।